ਇਹ 16 VDI ਹੈ Swift ਜੀ।
ਦੋ ਡੀਜ਼ਲ ਦੀ ਗੱਡੀ ਆ ਬਈ, ਚੈੱਕ ਕਰਵਾ ਦਿਓ ਗੱਡੀ, ਸਾਫ ਸੁਥਰੀ ਆ।
ਗੱਡੀ ਨਵੀਂ ਹੈ ਬਿਲਕੁਲ, ਟਾਇਰ ਨਵੇਂ ਨੇ।
ਹਾਂਜੀ,
ਇਹ ਪੈਂਦੀ ਆਪਾਂ ਨੂੰ, ਇਹ 13 ਮਾਡਲ ਹੈ ਜੀ।
Swift ਆ ਮਿੱਤਰੋ, ਇਹ ਗੱਡੀ ਦੇ ਵਿੱਚ ਉਹ ਵੀਡੀਓ ਦੇ ਵਿੱਚ ਬਹੁਤ ਖੜੀਆਂ ਨੇ। 2013 ਮਾਡਲ ਆ। ਗੱਡੀ ਦੇ ਲੋਏ ਟਾਇਰ ਦੇਖੋ ਯਾਰ ਕਿੰਨੇ ਸੋਹਣੇ ਲੱਗੇ ਹੋਏ ਨੇ, ਹਨਾ। ਲਓ ਵੀ ਮਿੱਤਰੋ, ਸਵਾਗਤ ਆ ਤੁਹਾਡਾ ਅੱਜ ਦੀ ਆਪਣੀ ਦੂਸਰੀ ਵੀਡੀਓ ਦੇ ਵਿੱਚ। ਹੁਣ ਗੱਡੀਆਂ ਆਪਣੇ ਲਵੇ ਬਹੁਤ ਸਾਰੀਆਂ ਖੜੀਆਂ ਨੇ, ਸੁਭਮ ਮੋਟਰ ਪਾਤੜਾਂ ਤੇ ਖੜਾਂਗੇ ਆਪਾਂ। ਸ਼ੁਰੂਆਤ ਕਰਦੇ ਬਿਨਾਂ ਟਾਈਮ ਵੇਸਟ ਕੀਤੇ। ਇਧਰਲੇ ਪਾਸੇ ਆਪਣੇ ਲਵੇ ਖੜੀ ਆ Swift. ਬਾਈ ਜੀ ਦੱਸੋ ਜੀ, ਜਾਣਕਾਰੀ ਦਿਓ।
ਇਹ 16 VDI ਹੈ Swift ਜੀ।
2016 VDI ਆ, ਪੈਟਰੋਲ ਦੀ ਹੈ ਜੀ ਜਾਂ ਡੀਜ਼ਲ ਦੀ ਹੈ?
ਡੀਜ਼ਲ ਹੈ ਜੀ।
ਡੀਜ਼ਲ ਦੀ ਗੱਡੀ ਆ ਬਈ, ਚੈੱਕ ਕਰਵਾ ਦਿਓ ਗੱਡੀ, ਸਾਫ ਸੁਥਰੀ ਆ।
ਗੱਡੀ ਨਵੀਂ ਹੈ ਬਿਲਕੁਲ, ਟਾਇਰ ਨਵੇਂ ਨੇ।
ਹਾਂਜੀ,
ਇਹ ਪੈਂਦੀ ਆਪਾਂ ਨੂੰ 4.25 ਦੀ।
4.25 ਦੀ ਇੱਕੋ ਰੇਟ ਦੀ ਗੱਡੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ, ਚਲੋ ਬਹਿ ਕੇ ਮੌਕੇ ਤੇ ਹੋ ਜਾਏਗਾ ਥੋੜਾ।
ਠੀਕ ਹੈ ਜੀ, ਹਾਂ ਜ਼ਰੂਰ ਬਾਈ, ਸਾਰੀਆਂ ਗੱਡੀਆਂ ਦੇ ਵਿੱਚ ਵਧੀਆ ਮਾਨਤਾਨ ਕਰ ਦੇਣਾ। 4.25 ਦੀ 2016 VDI ਹੈ ਬਾਈ। ਅਗਲੀ ਗੱਡੀ ਦੇ ਉੱਪਰ ਚੱਲਦੇ ਹਾਂ। Swift ਆ ਮਿੱਤਰੋ, ਇਹ ਗੱਡੀ ਦੇ ਵਿੱਚ ਉਹ ਵੀਡੀਓ ਦੇ ਵਿੱਚ ਬਹੁਤ ਖੜੀਆਂ ਨੇ।
ਇਹ 13 ਮਾਡਲ ਹੈ ਜੀ।
2013 ਮਾਡਲ ਆ। ਗੱਡੀ ਦੇ ਲੋਏ ਟਾਇਰ ਦੇਖੋ ਯਾਰ ਕਿੰਨੇ ਸੋਹਣੇ ਲੱਗੇ ਹੋਏ ਨੇ, ਹਨਾ।
ਗੱਡੀ ਵੀ ਬਹੁਤ ਸੋਹਣੀ ਹੈ।
ਸਾਫ ਸੁਥਰੀ ਗੱਡੀ ਆ ਬਈ, ਅੰਦਰੋਂ ਵੀ ਚੈੱਕ ਕਰਵਾ ਦਿਓ ਇੱਕ ਵਾਰ। ਲੈ ਵੀ ਮਿੱਤਰਾ, ਇਹ ਵੀ ਪੈਟਰੋਲ ਦੀ ਹੈ ਜੀ?
ਡੀਜ਼ਲ ਹੈ ਜੀ, ਡੀਜ਼ਲ ਹੈ ਸਾਰਾ ਮਾਲ, ਪੈਟਰੋਲ ਕੋਈ ਨਹੀਂ।
ਇਹ ਵੀ ਡੀਜ਼ਲ ਦੀ ਹੈ। ਠੀਕ ਹੈ ਜੀ, ਠੀਕ ਹੈ ਜੀ, ਚੈੱਕ ਕਰਵਾ ਦਿਓ ਬਈ, ਸਾਫ ਸੁਥਰੀ ਕੰਡੀਸ਼ਨ ਦੀਆਂ ਗੱਡੀਆਂ ਨੇ। ਲੈ ਵੀ ਮਿੱਤਰੋ, ਸੀਟ ਕਵਰ ਦੇਖੋ ਤੁਸੀਂ ਗੱਡੀ ਦੇ, ਹਨਾ, ਕਿੰਨੇ ਸੋਹਣੇ ਲੱਗੇ ਹੋਏ ਨੇਗੇ।
290 ਚ ਪੈਂਦੀ ਹੈ ਜੀ।
2,90,000 ਦੇ ਵਿੱਚ। ਕਿੰਨਾ ਮਾਡਲ ਦੱਸੀ ਜੀ?
13 ਮਾਡਲ।
13 ਮਾਡਲ, 2,90,000 ਦੇ ਵਿੱਚ ਦੇ ਦੇਣੀ ਆ ਬਈ। ਅਗਲੀ ਗੱਡੀ ਦੇ ਉੱਪਰ ਚੱਲਦੇ ਹਾਂ ਜੀ। ਇੱਧਰ ਲਵੇ ਆਪਣੇ ਲਵੇ i20 ਖੜੀ ਆ, ਬਹੁਤ ਸੋਹਣੀ ਗੱਡੀ ਹੈ ਜੀ। ਲਾਈਟ ਟਾਇਰ ਵੀ ਗੱਡੀ ਦੇ ਬਹੁਤ ਸਾਫ ਸੁਥਰੇ ਨੇ।
ਇਹ 17 ਮਾਡਲ ਹੈ ਵੀਰ ਜੀ।
ਗੱਡੀ ਕਿੰਨੀ ਪਿਆਰੀ ਹੈ, ਹਨਾ। ਹਾਂ, 2017 ਮਾਡਲ, ਗੱਡੀ ਪਿਆਰੀ ਦੇਖੋ ਯਾਰ ਕਿੰਨੀ ਆ ਯਾਰ ਤੁਸੀਂ। ਸਾਰਾ ਮਾਲ ਡੀਜ਼ਲ ਦੀ ਹੈ ਬਾਈ। ਸੀਟ ਕਵਰ ਵਗੈਰਾ ਦੇਖੋ ਬਾਈ, ਬਹੁਤ ਸੋਹਣੀ ਗੱਡੀ ਹੈ ਜੀ। ਆਓ ਮਿੱਤਰੋ, ਮੂਹਰੋਂ ਦਿਖਾ ਦਿਓ ਬਾਈ ਗੱਡੀ, ਤੇ ਨਾਲ ਨਾਲ ਬਾਈ ਗੱਡੀ ਦਾ ਰੇਟ ਵੀ ਬੋਲ ਦਿਓ ਜੀ।
ਇਹ ਵੀਰ ਜੀ 5.25 ਦੀ ਪੈਂਦੀ ਹੈ ਆਪਾਂ ਨੂੰ।
5.25 ਲੱਖ ਦੀ, 2000
ਮਾਡਲ ਟੌਪ ਹੈ, ਆਸਤਾ ਆਪਸ਼ਨਲ ਹੈ, 6 ਏਅਰ ਬੈਗ,
6 ਏਅਰ ਬੈਗ ਵਾਲੀ, ਆਸਤਾ ਆਪਸ਼ਨਲ।
ਆਸਤਾ ਆਪਸ਼ਨਲ।
ਠੀਕ ਹੈ ਜੀ, ਸਿਆਜ ਤੇ ਚੱਲਦੇ ਆ ਜੀ ਗੱਡੀ। ਹੁਣ ਇੱਧਰ ਆਪਣੇ ਲਵੇ ਸਿਆਜ ਖੜੀ ਆ।
ਇਹ 17 ਮਾਡਲ ਹੈ VDI ਜੀ।
ਇਹ 2017 ਮਾਡਲ ਦੀ VDI ਸਿਆਜ, ਚੈੱਕ ਕਰਵਾ ਦਿਓ ਵੀ ਅੰਦਰੋਂ ਗੱਡੀ ਬਹੁਤ ਪਿਆਰੀ ਆ ਨਾ, ਡਿਮਾਂਡਿੰਗ ਵਾਲੀ ਗੱਡੀ ਆ।
ਹਾਂਜੀ,
ਐਵਰੇਜ ਕਿੰਨੀ ਕੁ ਦੇ ਦਿੰਦੀ ਆ ਜੀ?
ਐਵਰੇਜ ਇਹਦੀ ਅੱਛੀ ਹੈ, 22 23 ਦੀ ਹੈਗੀ ਸਿਆਜ਼ ਦੀ।
22 23 ਦੀ ਐਵਰੇਜ ਹੈਗੀ ਆ ਜੀ।
ਹਾਂਜੀ,
ਲਓ ਵੀ ਚੈੱਕ ਕਰਵਾ ਦਿਓ, ਸੀਟ ਕਵਰ ਵਗੈਰਾ ਗੱਡੀ ਦੇ ਬਹੁਤ ਜ਼ਿਆਦਾ ਪਿਆਰੇ ਨੇ। ਠੀਕ ਆ, ਜਿਹਨੇ ਵੀ ਗੱਡੀਆਂ ਲੈਣੀਆਂ ਨੇ ਬਈ, ਸਕਰੀਨ ਤੇ ਨੰਬਰ ਚੱਲ ਰਹੇ ਨੇ, ਕੰਟੈਕਟ ਕਰ ਲਓ। ਵੀਰੇ ਜੇ ਤੁਹਾਡੇ ਲਈ ਕਿਸੇ ਨੇ ਗੱਡੀਆਂ ਸੇਲ ਕਰਨੀਆਂ ਹੋਣ, ਖਰੀਦ ਵੀ ਲੈਂਦੇ ਹੋ?
ਲੈ ਵੀ ਲੈਂਦੇ ਆ, ਜੇ ਵਧੀਆ ਗੱਡੀ ਹੋਵੇ ਲੈ ਲੈਂਦੇ ਆ।
ਅੱਛਾ ਠੀਕ ਹੈ ਜੀ। ਲਓ ਵੀ ਸਿਆਜ ਦਾ ਰੇਟ ਦੱਸ ਦਿਓ ਜੀ ਹੁਣ।
4.5 ਦੀ ਪੈਂਦੀ ਹੈ ਜੀ।
4.5 ਲੱਖ ਰੁਪਏ ਦੀ ਸਿਆਜ ਦੇ ਦੇਣੀ ਆ ਮਿੱਤਰੋ। ਠੀਕ ਹੈ ਜੀ, ਅਗਲੀ Swift ਤੇ ਚੱਲਦੇ ਆਪਾਂ।
ਇਹ Swift 15 ਹੈ ਜੀ, ਫਸਟ ਓਨਰ ਦੀ,
ਫਸਟ ਓਨਰ ਦੀ Swift ਆ ਬਈ, 2015 ਮਾਡਲ। ਚੈੱਕ ਕਰਵਾ ਦਿਓ ਬਈ, ਗੱਡੀ ਸਾਫ ਸੁਥਰੀ ਹੈਗੀ। ਟੱਚ ਪਲੇਅਰ ਵਗੈਰਾ ਵਰਕਿੰਗ ਹੈ ਜੀ?
ਸਾਰਾ ਵਰਕਿੰਗ।
ਸਾਰਾ ਕੁਝ ਵਰਕਿੰਗ ਆ ਵੀ ਗੱਡੀ ਦੇ ਵਿੱਚ। 2015 ਮਾਡਲ ਦੀ Swift ਆ,
3.5 ਲੱਖ ਰੁਪਏ ਦੀ।
3.5 ਲੱਖ ਰੁਪਏ ਦੀ ਦੇ ਦੇਣੀ ਆ ਮਿੱਤਰੋ। ਸਕਰੀਨ ਦੇ ਉੱਪਰ ਚੱਲ ਰਹੇ ਨੇ ਨੰਬਰ। 2015 ਮਾਡਲ, 3.5 ਲੱਖ ਰੁਪਏ ਦੀ Swift ਦੇ ਦੇਣੀ ਆ। ਆ ਜਾਓ ਵੀ ਮਿੱਤਰੋ, ਚੈੱਕ ਕਰਵਾ ਦੋ ਬਈ, ਗੱਡੀ ਬਿਲਕੁਲ ਸਾਫ ਸੁਥਰੀ ਹੈ ਨਾ।
ਚਲੋ ਜੀ, ਅਗਲੀ ਗੱਡੀ ਤੇ।
ਇਹ 15 ਵਰਨਾ ਹੈ ਜੀ।
2015 ਮਾਡਲ ਦੀ ਵਰਨਾ, 2015 ਮਾਡਲ ਦੀ ਵਰਨਾ ਲੈ ਕੇ ਆਇਆ ਤੁਹਾਡੇ ਵਾਸਤੇ। ਗੱਡੀ ਤੁਸੀਂ ਦੇਖ ਲਓ, ਸਾਫ ਸੁਥਰੀ ਆ।
ਫਸਟ ਓਨਰ, ਪੁਸ਼ ਬਟਨ।
ਹਾਂਜੀ, ਪੁਸ਼ ਬਟਨ ਵਾਲੀ ਆ ਬਈ ਗੱਡੀ, ਫਿਰ ਘੱਟ ਚੱਲੀ।
ਹਾਂਜੀ, ਗੱਡੀ ਦੇਖੋ ਕਿੰਨੀ ਸਾਫ਼ ਹੈ,
ਹਾਂ ਬਈ, ਚੈੱਕ ਕਰ ਲਓ ਬਈ।
ਕਰਾਓ ਚੈੱਕ।
ਆ ਜਾਓ ਬਈ, ਚੈੱਕ ਕਰਵਾ ਦਿਓ ਗੱਡੀ, ਵਰਨਾ ਲੈਣ ਦੇ ਸ਼ੌਕੀਨ। ਤੇ ਬਈ ਆਲਟੋ ਵਗੈਰਾ ਖੜੀ ਹੈ ਕੋਈ ਆਪਣੇ ਲਵੇ ਹੁਣ? ਆਲਟੋ ਖੜੀ ਹੈ ਜੀ ਕੋਈ?
ਆਲਟੋ ਨਹੀਂ ਹੈਗੀ ਵੀਰ ਜੀ,
ਅੱਛਾ, ਉਹ ਤੁਸੀਂ ਪ੍ਰੋਵਾਈਡ ਕਰਵਾ ਦਿੰਦੇ ਹੋ?
ਕਰਵਾ ਦਾਂਗੇ ਜੀ।
ਠੀਕ ਹੈ ਜੀ ਬਾਈ, ਸਾਰੀਆਂ ਗੱਡੀਆਂ ਪ੍ਰੋਵਾਈਡ ਕਰਵਾ ਦਿੰਦੇ ਨੇ ਬਾਈ ਉਹਦੀ, ਆਲਟੋ ਤੋਂ ਲੈ ਕੇ Fortuner, Thar, ਜਿਹੜੀ ਵੀ ਤੁਸੀਂ ਗੱਡੀ ਲੈਣੀ ਹੈ ਹਨਾ। ਅਜੇ ਹੁਣ ਆਪਣੇ ਲਈ ਵਰਨਾ ਖੜੀ ਹੈ ਕਿ ਸਾਫ ਸੁਥਰੀ ਗੱਡੀ ਆ। ਰੇਟ ਕਿੰਨਾ ਜੀ ਵਰਨਾ ਦਾ?
ਇਹ 490 ਚ ਪੈਂਦੀ ਹੈ ਜੀ।
4 ਲੱਖ ਤੇ 90 ਦੇ ਵਿੱਚ। ਠੀਕ ਹੈ ਜੀ, ਆ ਜਾਓ ਵੀਰੇ।
ਇਹ ਕਰੇਟਾ ਹੈ ਵੀਰ ਜੀ, 18 ਮਾਡਲ,
2018 ਮਾਡਲ ਦੀ ਕਰੇਟਾ, ਟੌਪ ਮਾਡਲ ਹੈ ਜੀ,
ਟੌਪ ਹੈ ਜੀ, ਪੁਸ਼ ਬਟਨ,
ਪੁਸ਼ ਬਟਨ ਵਾਲੀ ਆ ਬਈ, ਟੌਪ ਮਾਡਲ ਦੀ ਗੱਡੀ ਆ ਕਰੇਟਾ, ਸਾਫ ਸੁਥਰੀ ਆ ਬਈ ਗੱਡੀ, ਚੈੱਕ ਕਰੋ ਬਈ ਤੁਸੀਂ ਅੰਦਰੋਂ।
ਗੱਡੀ ਸਾਫ਼ ਸੁਥਰੀ ਹੈ ਜੀ। ਟਾਇਰ ਟੂਰ ਨਵੇਂ ਨੇ ਜੀ ਚਾਰੇ,
ਲਓ ਵੀ ਮਿੱਤਰੋ, ਕਰੋ ਚੈੱਕ। ਕਿਆ ਅਨਯੂਜ਼ ਸਟਿੱਪਣੀ ਹੈ ਜੀ, ਘੱਟ ਚੱਲੀ ਹੋਈ ਹੈ ਜੀ ਫਿਰ।
ਸਟਿੱਪਣੀ ਅਨਯੂਜ਼ ਹੈ ਗੱਡੀ ਦੀ,
ਤੇ ਟਾਇਰ ਨਾਲ ਦੇ ਨੇ ਜੀ?
ਘੱਟ ਚੱਲੀ ਹੋਈ ਕਾਰ। ਨਹੀਂ, ਨਵੇਂ ਪੈ ਗਏ ਜੀ।
ਅੱਛਾ, ਨਵੇਂ ਪੈ ਗਏ ਜੀ, ਠੀਕ ਹੈ, ਓਕੇ। ਲਓ ਵੀ ਮਿੱਤਰੋ, 2018 ਮਾਡਲ ਦੀ ਕਰੇਟਾ ਕਿੰਨੇ ਦੀ ਦੇ ਦੇਣੀ ਹੈ ਬਾਈ ਜੀ?
ਬਾਈ ਜੀ, ਇਹ ਗੱਡੀ ਪੈਂਦੀ ਆਪਾਂ ਨੂੰ 780 ਚ ਪੈ ਜਾਏਗੀ,
ਦੁਬਾਰਾ ਬੋਲ ਦਿਓ ਜੀ।
780 ਚ ਪੈ ਜਾਏਗੀ।
7,80,000 ਦੇ ਵਿੱਚ ਪੈ ਜਾਣੀ ਆ 2018 ਮਾਡਲ ਦੀ ਕਰੇਟਾ।
ਹਾਂਜੀ,
ਲਓ ਜੀ, ਅਗਲੀ ਗੱਡੀ ਤੇ ਚੱਲਦੇ ਹਾਂ, ਟਿਹਾਸ ਤੇ।
ਇਹ ਹੋਂਡਾ ਅਮੇਜ ਹੈ ਸਰ, 15 model ਹੈ,
Honda Amaze, sorry, 2015 ਮਾਡਲ Honda Amaze। ਕਰਵਾਓ ਵੀ ਚੈੱਕ ਗੱਡੀ ਅੰਦਰੋਂ, ਆ ਜਾਓ। ਲਓ ਵੀ ਮਿੱਤਰੋ, ਗੱਡੀ ਬਹੁਤ ਸਾਫ਼ ਪਈ ਆ ਜੀ ਅੰਦਰ ਇਹਦਾ।
ਬਿਲਕੁਲ ਸਾਫ਼ ਗੱਡੀ ਹੈ, ਬਾਹਰੋਂ ਵੀ ਅੰਦਰੋਂ ਵੀ ਗੱਡੀਆਂ ਸਾਫ਼ ਹੀ ਮਿਲਦੀਆਂ ਆਪਣੇ ਲੋਕ।
ਜਮੀ ਜਮੀ ਨਵੇਂ ਵਰਗੀ ਗੱਡੀ ਪਈ ਆ ਬਈ। ਲਓ ਵੀ, ਰੇਟ ਦੱਸ ਦਿਓ ਸਾਰੇ ਦਾ ਜੀ ਗੱਡੀ ਦਾ।
ਇਹ 3,10,000 ਦੀ ਪੈ ਜਾਏਗੀ ਜੀ।
3,10,000 ਦੀ, ਸਾਇਲੈਂਟ ਕਰ ਦਿਓ ਜੀ। 3,10,000 ਦੀ ਪੈ ਜਾਣੀ ਆ। ਅਗਲੀ ਗੱਡੀ ਆਪਣੇ ਲਵੇ ਖੜੀ ਆ ਮਿੱਤਰੋ ਨੋਵਾ, ਠੀਕ ਆ। ਆਪਣੇ ਲਵੇ ਸਿਆਜ਼ ਖੜੀ ਆ।
ਇਹ 17 ਮਾਡਲ ਹੈ, BDI ਜੀ।
ਇਹ 2017 ਮਾਡਲ ਦੀ VDI ਸਿਆਜ, ਚੈੱਕ ਕਰਵਾ ਦਿਓ ਵੀ ਅੰਦਰੋਂ, ਗੱਡੀ ਬਹੁਤ ਪਿਆਰੀ ਆ ਨਾ, ਡਿਮਾਂਡਿੰਗ ਵਾਲੀ ਗੱਡੀ ਆ।
ਹਾਂਜੀ,
ਇਹ ਮਿੱਤਰੋ ਆਪਣੇ ਲਵੇ ਨੋਵਾ 2011 ਮਾਡਲ, ਲਾਈਟ ਟਾਇਰ ਗੱਡੀ ਦੇ ਵੀ ਚੈੱਕ ਕਰ ਲਓ। ਤੇ ਜਿਹੜੇ ਮੇਰੇ ਵੀਰ ਨੇ, ਪੰਜਾਬ ਨੰਬਰ ਦੀ ਹੈ ਜੀ, ਠੀਕ ਹੈ ਜੀ, ਜਿਹੜੇ ਮੇਰੇ ਵੀਰ ਨੇ ਹਨਾ ਕੋਈ ਆਪਣਾ ਕੰਮ ਧੰਦਾ ਸ਼ੁਰੂ ਕਰਨਾ, ਉਹਦੇ ਵਾਸਤੇ ਵੀ ਸਾਰਿਆਂ ਨੂੰ ਵਧੀਆ ਆਪਸ਼ਨ ਆ।
ਪੰਜਾਬ ਨੰਬਰ ਹੈ। ਹਾਂਜੀ ਹਾਂਜੀ,
ਚੱਲ ਗੱਡੀ ਭਾਵੇਂ ਲੌਕ ਆ ਬਈ, ਅੰਦਰੋਂ ਤੁਸੀਂ ਚੈੱਕ ਕਰਵਾ ਦਿਓ। ਸੀਟ ਕਵਰ ਵਗੈਰਾ ਇਹਦੇ ਵੀ ਸਾਫ਼ ਸੁਥਰੇ ਨੇ ਗੱਡੀ ਦੇ। ਬਾਈ ਜੀ, ਇਹ ਗੱਡੀ ਕਿੰਨੇ ਦੀ ਦੇ ਦੇਣੀ ਹੈ ਜੀ?
ਇਹ ਗੱਡੀ ਆਪਾਂ ਨੂੰ ਪੈ ਜਾਏਗੀ ਜੀ 3.25 ਲੱਖ ਰੁਪਏ ਦੀ।
3.25 ਲੱਖ ਰੁਪਏ ਦੀ ਨੋਵਾ, ਪੰਜਾਬ ਨੰਬਰ, ਅਨਲੌਕ ਹੋ ਗਈ ਗੱਡੀ।
ਹਾਂਜੀ ਹਾਂਜੀ ਹਾਂ,
ਜੇ ਚਾਹੋ ਤਾਂ ਤੁਸੀਂ ਅੰਦਰੋਂ ਵੀ ਬਾਈ ਦਿਖਾ ਸਕਦੇ ਹੋ। ਬਾਕੀ ਬਾਈ ਸਾਰੇ ਨੰਬਰ ਨਾ ਸਕਰੀਨ ਦੇ ਉੱਪਰ ਚੱਲ ਰਹੇ ਨੇ, ਬਾਈ ਉਹਦੇ ਨਾਲ ਤੁਸੀਂ ਕੰਟੈਕਟ ਕਰ ਲਿਓ। ਇੱਧਰ ਆ ਜਾ ਵੀਰੇ ਇੱਕ ਵਾਰ ਤੇ ਆਪਾਂ ਕਰ ਲਈਏ ਗੱਲਬਾਤ।
ਲਓ ਵੀ ਮਿੱਤਰੋ, ਆਹ ਵੀਡੀਓ ਦੇ ਵਿੱਚ ਨਾ ਤੁਹਾਨੂੰ ਆਪਾਂ ਬਹੁਤ ਸਾਰੀਆਂ ਗੱਡੀਆਂ ਕਵਰ ਕਰਵਾਤੀਆਂ। ਤੇ ਇਧਰਲੇ ਪਾਸੇ ਆ ਜਾ ਵੀਰੇ, ਇੱਕ ਵਾਰ ਦਿਖਾ ਦਿਓ ਸਾਹਮਣੇ, ਉੱਪਰੋਂ ਬੋਰਡ ਦਿਖਾ ਦਿਓ ਚੰਗੀ ਤਰ੍ਹਾਂ। ਲਓ ਜੀ, ਤੇ ਬਾਈ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਆਪਣਾ ਇੰਨਾ ਕੀਮਤੀ ਟਾਈਮ ਦਿੱਤਾ। ਐਡਰੈਸ ਬੋਲ ਦਿਓ ਵੀਰੇ ਇੱਕ ਵਾਰ ਤੁਸੀਂ ਆਪਣਾ ਤੇ ਨੰਬਰ ਦੱਸ ਦਿਓ ਜੀ। ਨੰਬਰ ਸਕਰੀਨ ਤੇ ਚੱਲੇ ਨੇ।
ਸ਼ੁਭਮ ਮੋਟਰ ਪਾਤੜਾਂ,
ਹਾਂਜੀ,
90 ਫੁੱਟੀ ਰੋਡ ਹੈ ਜੀ ਇਹ।
ਠੀਕ ਹੈ ਜੀ।
ਬਾਈਪਾਸ ਹੈ, ਸਨ ਸਿਟੀ ਕਲੋਨੀ ਹੈ ਸਾਹਮਣੇ।
ਉਹ ਸਾਹਮਣੇ ਸਨ ਸਿਟੀ ਕਲੋਨੀ ਦਿਖਾ ਦੇ ਬਈ। 90 ਫੁੱਟੀ ਨਾ ਜਿਹੜੀ ਆਹ ਬਾਈਪਾਸ ਹੈਗਾ, ਸਾਰਿਆਂ ਨੂੰ ਖੂੰਜੇ ਦੇ ਉੱਪਰ ਇਹਨਾਂ ਦੀ ਹੈ ਬਾਈ ਸ਼ੁਭਮ ਮੋਟਰ, ਠੀਕ ਆ। ਤੇ ਬਾਈ ਵੀਰੇ ਦਾ ਨੰਬਰ ਚੱਲ ਰਿਹਾ। ਵੀਰੇ, ਜੇ ਕੋਈ ਹਨਾ ਤੁਹਾਨੂੰ ਕਾਲ ਮੈਸੇਜ ਕਰਦਾ ਹੈਗਾ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਦਾ ਟਾਈਮ?
ਟਾਈਮਿੰਗ ਆਪਣੀ ਦੇਖੋ, ਸਵੇਰੇ 9 ਵਜੇ ਦਫ਼ਤਰ ਖੁੱਲ ਜਾਂਦਾ, ਸ਼ਾਮ ਨੂੰ 7 7:30 ਵਜੇ ਤੱਕ ਬੈਠੇ ਹੁੰਦੇ ਜੀ।
ਠੀਕ, ਨਹੀਂ ਵੀ ਕਾਲ ਮੈਸੇਜ ਕਰਕੇ ਕੋਈ ਰਾਤ ਨੂੰ ਪਰੇਸ਼ਾਨ ਨਾ ਕਰੇ।
ਹਾਂ, ਚਲੋ ਕੋਈ ਦਿੱਕਤ ਨਹੀਂ ਹੈਗੀ ਉਸ ਚੀਜ਼ ਦੀ ਤਾਂ, ਟਾਈਮਿੰਗ ਹੁੰਦੀ ਹੈ ਤਾਂ 9 ਵਜੇ ਵੀ ਗੱਲ ਕਰ ਲਾਂਗੇ, ਕੋਈ ਦਿੱਕਤ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਵੀਡੀਓ ਨੂੰ ਆਪਣੀ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਨਾਲ, ਜਿਹੜੇ ਗਰਮੀਆਂ ਦੇ ਵਿੱਚ ਗੱਡੀ ਲੈਣ ਬਾਰੇ ਸੋਚ ਰਿਹਾ। ਘੱਟ ਰੇਟਾਂ ਦੇ ਉੱਪਰ ਗੱਡੀਆਂ ਮਿਲ ਜਾਣਗੀਆਂ, ਕਿਉਂਕਿ ਆਫ ਸੀਜ਼ਨ ਆਉਣ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ ਗੱਡੀ ਲੈਣ ਦੇ ਵਿੱਚ। ਵੀਡੀਓ ਨੂੰ ਕਰ ਦਿਓ ਸ਼ੇਅਰ ਮਿੱਤਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਚੰਗਾ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ।